ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤਾਂ ਜਿਹੜਾ ਹੁਣ ਮੂਹਰੇ ਆਉਣ ਵਾਲਾ ਸੀਜ਼ਨ ਆ ਜਾਂ ਆਹ ਸੀਜ਼ਨ ਦੇ ਵਿੱਚ ਆ ਕੇ ਮੱਝਾਂ ਦੇ ਗਾਵਾਂ ਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਹੈ, ਖਾਸ ਕਰ ਆਮ ਘਰਾਂ ਦੇ ਵਿੱਚ ਮੱਝਾਂ ਦੇ ਚਿਚੜੀਆਂ ਦੀ ਬਹੁਤ ਵੱਡੀ ਜਿਹੜੀ ਸਮੱਸਿਆ ਹੈ ਉਹ ਦੇਖਣ ਨੂੰ ਮਿਲਦੀ ਆ, ਕਿਉਂਕਿ ਜਿਵੇਂ ਜਿਵੇਂ ਬਰਸਾਤੀ ਸੀਜ਼ਨ ਆਊ, ਇਸ ਤੋਂ ਬਾਅਦ ਇਹਦਾ ਬਰੀਡਿੰਗ ਸੀਜ਼ਨ ਆ ਜਿਹੜਾ ਚਿਚੜੀਆਂ ਦਾ ਸ਼ੁਰੂ ਹੋ ਜਾਂਦਾ। ਕਹਿਣ ਦਾ ਮਤਲਬ ਆ ਮਾਰਚ ਅਪ੍ਰੈਲ ਤੋਂ ਬਾਅਦ ਬਹੁਤ ਜ਼ਿਆਦਾ ਲੰਮੀ ਤਦਾਦ ਦੇ ਵਿੱਚ, ਵੱਡੀ ਤਦਾਦ ਦੇ ਵਿੱਚ ਇਹ ਬੱਚੇ ਕੱਢਣ ਲੱਗ ਜਾਂਦੀਆਂ ਨੇ। ਤਾਂ ਜੇ ਆਪਾਂ ਸਾਈਕਲ ਦੀ ਗੱਲ ਕਰਦੇ ਆਂ ਵੀ ਚਿਚੜੀਆਂ ਦਾ ਜਿਹੜਾ ਸਾਈਕਲ ਆ, ਉਹਦੀ ਜ਼ਿੰਦਗੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਵੀ ਉਹ ਕਿੱਥੇ ਆਂਡੇ ਦਿੰਦੀ ਆ, ਕਿਵੇਂ ਉਹ ਰਹਿੰਦੀ ਆ, ਕਿਉਂਕਿ ਆਪਾਂ ਪਸ਼ੂ ਤੇ ਦਵਾਈ ਲਾ ਦਿੰਦੇ ਆ, ਬਟ ਆਪਾਂ ਨੂੰ ਆਪਾਂ ਕੀ ਆ, ਆਪਾਂ ਉਹ ਫੈਕਟਰੀ ਖਤਮ ਕਰਨੀ ਹੈ ਜਿਹੜੀ ਆਂਡੇ ਦਿੰਦੀ ਆ ਫੈਕਟਰੀ, ਜਿਹੜੀਆਂ ਫੀਮੇਲ ਮਾਦਾ ਆਂਡੇ ਦਿੰਦੀਆਂ ਨੇ। ਆਪਾਂ ਨੂੰ ਉਸ ਚੀਜ਼ ਦੀ ਪ੍ਰੋਪਰ ਜਾਣਕਾਰੀ ਚਾਹੀਦੀ ਹੈ ਵੀ ਉਹ ਕਿੱਥੇ ਚਿਚੜੀ ਆਂਡੇ ਦਿੰਦੀ ਹੈ, ਕਿਵੇਂ ਆਪਾਂ ਆਪਣੇ ਫਾਰਮ ਦੇ ਵਿੱਚੋਂ ਚਿਚੜੀਆਂ ਨੂੰ ਖਤਮ ਕਰੀਏ। ਤਾਂ ਵਿੱਚ ਭਰਾ ਕੀ ਕਰਦੇ ਨੇ, ਚਿਚੜੀਆਂ ਨੂੰ ਲਾਈਟ ਲੈ ਜਾਂਦੇ ਨੇ, ਹਲਕੇ ਚ ਲੈ ਜਾਂਦੇ ਨੇ, ਬਟ ਇਹ ਬਹੁਤ ਜ਼ਿਆਦਾ ਵੱਡੀ ਸਮੱਸਿਆ ਜਿਹੜੀ ਚਿਚੜੀ ਹੈ ਉਹ ਪੈਦਾ ਕਰਦੀ ਹੈ। ਤਾਂ ਜੇ ਆਪਾਂ ਇਹਦੇ ਜ਼ਿੰਦਗੀ ਦੀ ਗੱਲ ਕਰੀਏ, ਅਸਲ ਦੇ ਵਿੱਚ ਚਾਰ ਸਟੇਜਾਂ ਹੁੰਦੀਆਂ। ਪਹਿਲੀ ਜਿਵੇਂ ਆਪਾਂ ਮਾਦਾ ਦੇ ਆਂਡੇ ਦਿੰਦੀ ਆ, ਆਂਡੇ ਤੋਂ ਬਾਅਦ ਇੱਕ ਇਹਦਾ ਛੇ ਲੱਤਾਂ ਵਾਲਾ ਲਾਰਵਾ ਹੁੰਦਾ, ਲਾਰਵੇ ਤੋਂ ਬਾਅਦ ਉਹ ਨਿੰਫ ਬਣਦਾ, ਮਤਲਬ ਕਹਿਣ ਦਾ ਮਤਲਬ ਛੋਟੀ ਹੁੰਦੀ ਆ। ਫਿਰ ਉਸ ਤੋਂ ਬਾਅਦ ਦੋ ਵਾਰੀ ਆਪਣੀ ਉਹ ਜਿਹੜੀ ਚਮੜੀ ਲਾਹ ਕੇ ਅਡਲਟ ਬਣ ਜਾਂਦਾ। ਅਡਲਟ ਦਾ ਮਤਲਬ ਹੁੰਦਾ ਵੀ ਪੂਰਾ ਜਵਾਨ ਰੁੱਤ ਤੇ ਆ ਜਾਂਦਾ ਤੇ ਬਹੁਤ ਜ਼ਿਆਦਾ ਉਹ ਪਸ਼ੂ ਦਾ ਜਿਹੜਾ ਖੂਨ ਆ ਉਹ ਪੀਂਦਾ। ਉਵੇਂ ਸਰਕਲ ਚੱਲਦਾ। ਚਾਰ ਸਟੇਜਾਂ ਤੋਂ ਬਾਅਦ ਅੱਗੇ ਜਿਹੜੇ ਫੀਮੇਲਸ ਹੁੰਦੀਆਂ, ਫਿਰ ਉਹ ਬੱਚੇ ਦਿੰਦੀਆਂ, ਫਿਰ ਆਂਡੇ ਦਿੰਦੀਆਂ। ਤਾਂ ਬਹੁਤ ਛੋਟਾ ਸਾਈਕਲ ਹੈ ਇਹਦਾ, ਬਹੁਤ ਛੇਤੀ ਸਮੇਂ ਦੇ ਵਿੱਚ ਦੋ ਦੋ ਚਾਰ ਚਾਰ ਪੀੜ੍ਹੀਆਂ ਇਹਦੀਆਂ ਲੰਘ ਜਾਂਦੀਆਂ ਨੇ। ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ ਆ? ਆਪਾਂ ਕੀ ਕਰਦੇ ਆ, ਪਸ਼ੂ ਤੇ ਦਵਾਈ ਲਾ ਦਿੰਦੇ ਆ, ਆਪਾਂ ਇਹ ਨਹੀਂ ਦੇਖਦੇ ਵੀ ਉਹ ਬੱਚਾ ਕਿੱਥੇ ਆਂਡੇ ਦਿੰਦਾ, ਕਿੱਥੇ ਨਹੀਂ ਦਿੰਦਾ। ਕਦੇ ਵੀ ਤੁਸੀਂ ਜਿਹੜੀ ਖੁਰਲੀ ਆ, ਖੁਰਲੀ ਦਾ ਫਾਰਮ ਹੈ, ਉਸੇ ਉੱਥੇ ਆਸੇ-ਪਾਸੇ ਨੇੜੇ ਕਿਤੇ ਆਪਣਾ ਇੱਟਾਂ ਦਾ ਇੱਟਾਂ ਦੀ ਢੇਰੀ ਨਹੀਂ ਚਾਹੀਦੀ, ਕਿਤੇ ਪਾਥੀਆਂ ਦੀ ਢੇਰੀ ਨਹੀਂ ਚਾਹੀਦੀ, ਕਿਤੇ ਵੀ ਸੁੱਕੇ ਕੱਖਾਂ ਦੀ ਢੇਰੀ ਨਹੀਂ ਚਾਹੀਦੀ। ਕਈ ਵਾਰ ਆਪਾਂ ਦੋ ਚਾਰ ਵਾਰੀ ਦੋ ਚਾਰ ਟੋਕਰੇ ਸੁੱਕੇ ਕੱਖਾਂ ਦੇ ਸੁੱਟ ਦਿੰਦੇ ਆ, ਉਹਨੂੰ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਐਟ ਅ ਟਾਈਮ ਭਾਵੇਂ ਚੱਕ ਦਿਆ ਕਰੋ, ਕਿਉਂਕਿ ਇਹਦਾ ਜਿਹੜਾ ਅੰਡੇ ਦੇਣ ਦਾ ਮੇਨ ਹੁੰਦਾ ਹੈ, ਆਂਡੇ ਜਾਂ ਤਾਂ ਇਹ ਬਿਰਲਾਂ 'ਚ ਦਿੰਦਾ। ਜਿਵੇਂ ਆਪਣੀ ਆਮ ਘਰਾਂ ਦੇ ਵਿੱਚ ਖੁਰਲੀਆਂ ਹੁੰਦੀਆਂ, ਕਈ ਵਾਰੀ ਆਪਾਂ ਟੀਪ ਹੁੰਦੀਆਂ, ਉਹਦੇ ਵਿੱਚ ਖੁਰਲੀਆਂ ਦੇ ਵਿੱਚ ਬਿਰਲਾਂ ਪੈ ਜਾਂਦੀਆਂ, ਉੱਥੇ ਇਹ ਆਂਡੇ ਦਿੰਦੀ ਆ, ਕੱਖਾਂ ਦੇ ਵਿੱਚ ਆਂਡੇ ਦਿੰਦੀ ਆ। ਦੂਜੇ ਨੰਬਰ ਤੇ ਜਿਹੜੀ ਆਪਣੇ ਆਸੇ-ਪਾਸੇ ਇੱਟਾਂ ਪਈਆਂ ਹੁੰਦੀਆਂ, ਇੱਟਾਂ 'ਚ ਬਿਰਲਾਂ ਹੁੰਦੀਆਂ, ਉਹਦੇ ਵਿੱਚ ਆਂਡੇ ਦਿੰਦੀ ਆ। ਹੁਣ ਮੰਨ ਲਓ ਤੁਸੀਂ ਪਸ਼ੂ ਤੇ ਦਵਾਈ ਦਵਾਈ ਲਾ ਰਹੇ ਆ ਵਾ, ਕਿੰਨੀ ਮਰ ਹੁਣ ਪਸ਼ੂ ਦੇ ਮੰਨ ਲਓ ਤੁਹਾਡੇ ਚਿਚੜੀਆਂ ਲੱਗੀਆਂ, ਤੁਸੀਂ ਜਿੰਨੀ ਮਰਜ਼ੀ ਦਵਾਈ ਪਸ਼ੂ ਦੇ ਲਾ ਦਿਓ, ਜਿੰਨਾ ਚਿਰ ਆਪਾਂ ਆਂਡੇ ਦੇਣ ਵਾਲੀ ਮਸ਼ੀਨ ਆ ਜਿਹੜੀ ਉਹ ਫੀਮੇਲ ਮਾਦਾ ਉਹਨੂੰ ਆਪਾਂ ਖਤਮ ਨਹੀਂ ਕਰਦੇ, ਤਾਂ ਤੁਹਾਡੇ ਫਾਰਮ ਦੇ ਵਿੱਚੋਂ ਚਿਚੜੀਆਂ ਖਤਮ ਨਹੀਂ ਹੋ ਸਕਦੀਆਂ। ਹੁਣ ਆਪਣੇ ਫਾਰਮ ਦੇ ਵਿੱਚ ਚਿਚੜੀਆਂ ਨਾਉ ਨਿਸ਼ਾਨ ਨਹੀਂ ਹੈਗਾ, ਪਰ ਆਹ ਦਿਨਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਫਿਰ ਵੀ ਚਿਚੜੀਆਂ ਕੁਝ ਹੁੰਦੇ ਆਂਡੇ ਦੇ ਜਾਂਦੀਆਂ। ਆਹ ਦਿਨਾਂ ਦੇ ਵਿੱਚ ਆ ਕੇ ਆਪਾਂ ਨੂੰ ਫਰਸ਼ ਤੇ ਭੁੰਜੇ ਵੀ ਕਈ ਵਾਰੀ ਉਹ ਨਖੱਟੂ ਹੁੰਦੇ ਜਿਹੜੇ ਇਹਨਾਂ ਦੇ ਮਤਲਬ ਮੇਲ ਕਹਿ ਦਿੰਦੇ ਆਪਾਂ, ਉਹ ਦੇਖਣ ਨੂੰ ਆਮ ਮਿਲਦੇ ਨੇ। ਤਾਂ ਉਹਦੇ ਲਈ ਆਪਾਂ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ ਵੀ ਕਿਹੜੀ ਦਵਾਈ ਆਪਾਂ ਵਰਤਦੇ ਹਾਂ, ਤੇ ਆਪਾਂ ਕਦੇ ਵੀ ਪਸ਼ੂਆਂ ਦੇ ਦਵਾਈ ਨਹੀਂ ਲਾਉਂਦੇ। ਜੇ ਤਾਂ ਕੋਈ ਪਸ਼ੂ ਆਪਾਂ ਬਾਹਰੋਂ ਕਈ ਵਾਰੀ ਖਰੀਦਦੇ, ਚਿਚੜੀਆਂ ਜ਼ਿਆਦੇ ਨੇ, ਫਿਰ ਤਾਂ ਪਿੰਡੇ ਦੇ ਉੱਪਰ ਆਪਾਂ ਦਵਾਈ ਲਾ ਦਿੰਦੇ ਹਾਂ, ਨਹੀਂ ਪਸ਼ੂਆਂ ਦੇ ਦਵਾਈ ਆਪਾਂ ਬਹੁਤ ਹੀ ਜ਼ਿਆਦਾ ਘੱਟ ਲਾਉਣੇ ਆ। ਆਪਾਂ ਮੇਨ ਮਕਸਦ ਹੁੰਦਾ ਜਿੱਥੇ ਆਪਣਾ ਚਿਚੜੀ ਆਂਡੇ ਦਿੰਦੀ ਆ, ਆਪਾਂ ਉਹਦੀ ਚੀਜ਼ ਆਪਾਂ ਗੌਰ ਕਰਦੇ ਹਾਂ।
ਤਾਂ ਅੱਜ ਆਹ ਐਮੀਟਰਾਜ਼ ਹੈ, ਇਹ ਵਿਰਵੈਕ ਦੀ ਦਵਾਈ ਹੈ। ਇਹ ਆਪਾਂ ਐਮੀਟਰਾਜ਼ ਵਾਲੀ ਢੋਲੀ ਨਾਲ ਛਿੜਕਾਂਗੇ। ਜੇ ਤੁਹਾਡੇ ਪਸ਼ੂ ਦੇ ਚਿਚੜੀਆਂ ਹੈਗੀਆਂ ਤਾਂ ਇਹ ਇੱਕ ਲੀਟਰ ਪਾਣੀ ਦੇ ਵਿੱਚ ਦੋ ਐਮ ਐਲ ਸਿਰਿੰਜ ਨਾਲ ਦਵਾਈ ਪਾ ਕੇ, ਚੰਗਾ ਸੋਲੂਸ਼ਨ ਬਣਾ ਕੇ ਇੱਕ ਲੀਟਰ ਦੇ ਵਿੱਚ ਚੰਗੀ ਤਰ੍ਹਾਂ ਪਸ਼ੂ ਨੂੰ ਨਮਾ ਕੇ, ਜਿਵੇਂ ਚਿਚੜੀਆਂ ਹੈਗੀਆਂ, ਆਂਡੇ ਹੁੰਦੇ ਆ, ਬੱਚ ਹੁੰਦਾ, ਤੁਸੀਂ ਚੰਗੀ ਤਰ੍ਹਾਂ ਲਾ ਦਿਆ ਕਰੋ, ਉਹਦਾ ਕੋਈ ਨੁਕਸਾਨ ਨਹੀਂ। ਤੇ ਧਿਆਨ ਰੱਖਿਓ ਵੀ ਇੱਕ ਲੀਟਰ ਦੇ ਵਿੱਚ ਸਿਰਫ ਦੋ ਐਮ ਐਲ ਪਾਓ, ਵੱਧ ਨਹੀਂ ਪਾਉਣੀ। ਚੰਗੀ ਤਰ੍ਹਾਂ ਘੋਲ ਕੇ ਲੀਰ ਨਾਲ ਲਾਉਣੀ ਹੈ ਤੇ ਪਸ਼ੂ ਦਾ ਪਿੰਡਾ ਜਿਹੜਾ ਸਾਫ਼ ਚਾਹੀਦਾ, ਜ਼ਖਮ ਜ਼ੁਖਮ ਨਹੀਂ ਚਾਹੀਦਾ ਕਿਤੇ, ਤੇ ਚੰਗੀ ਤਰ੍ਹਾਂ ਲਾਓ। ਚਿਚੜੀਆਂ ਦਾ ਬਹੁਤ ਜ਼ਿਆਦਾ ਵਧੀਆ ਜਿਹੜਾ ਖਾਤਮਾ ਇਹ ਕਰੂਗੀ। ਤੇ ਦੂਜੇ ਨੰਬਰ ਤੇ ਆਪਾਂ ਜਿਵੇਂ ਅੱਜ ਵਰਤਦੇ ਆ, ਆਪਾਂ ਕਿਵੇਂ ਵਰਤਾਂਗੇ ਇਹਨੂੰ? ਆਪਾਂ ਇਹਨੂੰ ਵਰਤਾਂਗੇ ਢੋਲੀ ਦੇ ਵਿੱਚ ਪਾ ਕੇ, ਜਿਵੇਂ ਜਿਵੇਂ ਤੁਹਾਨੂੰ ਦੱਸੂ ਵੀ ਜਿੱਥੇ ਬਿਰਲਾਂ ਹੁੰਦੀਆਂ, ਕਿਉਂਕਿ ਕਿਤੇ ਨਾ ਕਿਤੇ ਫਿਰ ਵੀ ਜਿਹੜੀ ਮਾਦਾ ਨੇ ਆਂਡੇ ਦੇ ਜਾਂਦੀਆਂ। ਤਾਂ ਇੱਕ ਆਪਾਂ ਢੋਲੀ ਦੇ ਵਿੱਚ, ਇਹ ਵੀਹ ਲੀਟਰ ਦੀ ਢੋਲੀ ਹੁੰਦੀ ਆ, ਆਪਾਂ ਚਾਲੀ ਐਮ ਐਲ ਪਾਉਣੇ ਹੁੰਦੇ ਆ। ਥੋੜੀ ਜਿਹੀ ਮੈਂ ਢੋਲੀ ਘੱਟ ਭਰੀ ਆ, ਕਿਉਂਕਿ ਜ਼ਿਆਦਾ ਢੋਲੀ ਫਿਰ ਲੱਗਦੀ ਨਹੀਂ। ਆਪਾਂ ਤੀਹ ਐਮ ਐਲ ਜਿਹੜੀ ਦਵਾਈ ਆ, ਇਹਦੀ ਢੋਲੀ ਦੇ ਵਿੱਚ ਪਾ ਕੇ ਇਹਦੀ ਚੰਗੀ ਤਰ੍ਹਾਂ ਸਪਰੇਅ ਕਰਾਂਗੇ, ਕਿਉਂਕਿ ਆਪਾਂ ਮੇਨ ਚੀਜ਼ ਖਤਮ ਕਰਨੀ ਆ। ਆਪਾਂ ਇਹ ਚੀਜ਼ ਨਹੀਂ ਦੇਖਣਾ ਵੀ ਪਸ਼ੂ ਦੇ ਚਿਚੜੀਆਂ ਹੈਗੀਆਂ, ਪਸ਼ੂ ਦੇ ਦਵਾਈ, ਕਿਉਂਕਿ ਪਸ਼ੂ ਦੇ ਘੱਟ ਤੋਂ ਘੱਟ ਜੇ ਆਪਾਂ ਦਵਾਈ ਲਾਈ ਆ, ਉਹ ਚੰਗੀ ਗੱਲ ਹੋ ਜਾਂਦੀ ਹੈ। ਤੇ ਮੇਨ ਆਪਾਂ ਉਹ ਚੀਜ਼ ਖਤਮ ਕਰਨੀ ਆ ਜਿੱਥੋਂ ਚਿਚੜੀ ਸ਼ੁਰੂ ਹੁੰਦੀ ਆ। ਤੇ ਵਿੱਚ ਭਰਾ ਕੀ ਕਹਿੰਦੇ ਨੇ ਵੀ ਚਿਚੜੀ ਕੋਈ ਬਹੁਤੀ ਵੱਡੀ ਗੱਲ ਨਹੀਂ, ਤਾਂ ਇੰਨੀਆਂ ਕੁ ਜ਼ਿਆਦਾ ਬਿਮਾਰੀਆਂ ਨੇ, ਜਿੰਨੀਆਂ ਮਰਜ਼ੀ ਮੈਂ ਤੁਹਾਨੂੰ ਗਿਣਾ ਸਕਦਾ ਜਿਹੜੀਆਂ ਚਿਚੜੀਆਂ ਤੋਂ ਆਉਂਦੀਆਂ। ਕਿਉਂਕਿ ਮੰਨ ਲਓ ਜੇ ਕਿਸੇ ਪਸ਼ੂ ਨੂੰ ਬਿਮਾਰੀ ਹੈ, ਚਿਚੜੀ ਨੇ ਜਦੋਂ ਮਾਦਾ ਨੇ ਆਂਡੇ ਦੇਣੇ ਨੇ, ਉਹ ਪਸ਼ੂ ਤੋਂ ਉੱਪਰੋਂ ਡਿੱਗ ਪੈਣਾ, ਆਂਡੇ ਨੇ ਹਮੇਸ਼ਾ ਥੱਲੇ ਦੇਣੇ ਨੇ, ਤਾਂ ਉਹਨੇ ਕਿਸੇ ਹੋਰ ਪਸ਼ੂ ਨੂੰ ਜਾ ਕੇ ਲੱਗ ਜਾਣਾ। ਜਿਹੜੀਆਂ ਇੱਕ ਮੰਨ ਲਓ ਪਸ਼ੂ ਤੇ ਬਿਮਾਰੀ ਸੀ, ਉਹ ਦੂਜੇ ਪਸ਼ੂ ਨੂੰ ਹੋ ਗਈ। ਥਲੇਰੀਅਸ ਹੋ ਜਾਂਦਾ ਜੀ, ਬਰੂਸੀਲੋਸਿਸ ਕਿੰਨੀ ਖਤਰਨਾਕ ਬੈਕਟੀਰੀਅਲ ਡਿਸੀਜ਼ ਹੈ, ਉਹ ਕਦੇ ਅਬੋਰਸ਼ਨ ਕਰਾਉਂਦੀ ਆ, ਬੁਖਾਰ ਹੋਣ ਲੱਗ ਜਾਂਦਾ। ਇੱਕ ਟਿਕ ਟਿਕ ਫੀਵਰ ਬੋਲਦੇ ਆ ਜਿਹਨੂੰ ਆਪਾਂ, ਵੀ ਚਿਚੜੀਆਂ ਨਾਲ ਬੁਖਾਰ ਹੁੰਦਾ, ਜਿਹੜਾ ਬਲੱਡ ਹੈ, ਬਲੱਡ ਘਟ ਜਾਂਦਾ, ਕਿਉਂਕਿ ਇਹਦਾ ਪੈਰਾਸਾਈਟ ਆ ਇਹ, ਇਹਨੇ ਪਸ਼ੂ ਦਾ ਸਿਰਫ ਬਲੱਡ ਹੀ ਪੀਣਾ। ਤਾਂ ਚਿਚੜੀ ਨੂੰ ਕਦੇ ਵੀ ਸੌਖਾਲਾ ਨਾ ਲਿਆ ਕਰੋ। ਜੇ ਫਾਰਮ ਦੇ ਵਿੱਚ ਚਿਚੜੀਆਂ ਹੁੰਦੀਆਂ ਤਾਂ ਕੰਟਰੋਲ ਕਰੋ। ਆਪਾਂ ਕੀ ਕਰਦੇ ਆ? ਐਵਰਮੈਕਟਿਨ ਇੰਜੈਕਸ਼ਨ ਲਾ ਦਿੰਦੇ ਆ। ਅੱਜ ਕੱਲ ਐਵਰਮੈਕਟਿਨ ਜਿਹੜਾ ਇੰਜੈਕਸ਼ਨ ਹੈ, ਕੋਈ ਜ਼ਿਆਦਾ ਕਾਰਗਰ ਕੰਮ ਨਹੀਂ ਕਰਦਾ ਪਿਆ। ਹੌਲੀ ਨਾ ਹੌਲੀ ਰੈਜ਼ਿਸਟੈਂਸ ਪੈਦਾ ਹੋ ਜਾਂਦੀ ਆ, ਕੁਦਰਤ ਨੇ ਵੀ ਆਪਣੇ ਖਿਲਾਫ ਲੜਨਾਗਾ। ਪਰ ਐਵਰਮੈਕਟਿਨ ਨਾਲੋਂ ਮੈਂ ਇਹ ਗੱਲ ਕਹੂੰਗਾ ਵੀ ਬਹੁਤ ਜ਼ਿਆਦਾ ਜਿਹੜਾ ਵਧੀਆ ਰਿਜ਼ਲਟ ਹੈ, ਉਹ ਤੁਹਾਨੂੰ ਮਿਲਣਾਗਾ ਇਹ ਦਵਾਈ ਦਾ। ਟੀਕਾ ਕਈ ਵਾਰ ਗਰਮ ਵੀ ਹੁੰਦਾ। ਦੂਜੇ ਨੰਬਰ ਤੇ ਆਪਾਂ ਕੀ ਕਰਦੇ ਆ ਵੀ ਉਹ ਮੰਨ ਲਓ ਵੀ ਵੀਹ ਪਰਸੈਂਟ ਜਾਂ ਤੀਹ ਪਰਸੈਂਟ ਚਿਚੜੀਆਂ ਉਹਨੇ ਖਤਮ ਕਰਤੀਆਂ, ਬਟ ਸੌ ਪਰਸੈਂਟ ਉਹ ਕਦੇ ਰਿਜ਼ਲਟ ਨਹੀਂ ਦੇਊਗਾ, ਕਿਉਂਕਿ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਉਹ ਟੀਕਾ ਉਹਨੇ ਦਸ ਦਿਨ ਪੰਦਰਾਂ ਦਿਨ ਅਸਰ ਰੱਖਣਾ, ਜਿੰਨੀਆਂ ਮਰ ਗਈਆਂ ਮਰ ਗਈਆਂ, ਬਾਕੀ ਫਿਰ ਉੱਥੇ ਜਾ ਕੇ ਮੰਨ ਲਾ ਬੱਚੇ ਕੱਢ ਜਾਂਦੀਆਂ, ਗਰੋ ਹੋ ਜਾਂਦੀਆਂ। ਸੋ ਉਹ ਚੀਜ਼ ਦੇ ਧਿਆਨ ਚ ਰੱਖਦੇ ਹੋਏ ਬਹੁਤ ਵੱਡੀ ਸਮੱਸਿਆ, ਇਹਨੂੰ ਆਪਾਂ ਜਿਹੜਾ ਕੰਟਰੋਲ ਕਰਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਜਿਵੇਂ ਆਪਾਂ ਇਹਦੇ ਤੇ ਸਪਰੇਅ ਕਰਾਂਗੇ, ਆਪਾਂ ਕੱਲੀ ਕੱਲੀ ਚੀਜ਼ ਤੇ ਸਪਰੇਅ ਕਰਨੀ ਹੈ। ਇੱਥੇ ਸਾਰੇ ਇਹ ਸਪਰੇਅ ਕਰਨੀ ਹੈ। ਆਪਣੇ ਵੀ ਥੋੜੇ ਜਿਹੇ ਕੱਖ ਖਿੰਡੇ ਪਏ ਨੇ ਤੇ ਹਾਲੇ ਆਪਾਂ ਬੋਕਰ ਬੁੱਕਰ ਮਾਰ ਕੇ, ਸਮਾਰ ਕੇ ਇਹਨੂੰ ਸਾਫ਼ ਕਰਕੇ ਰੱਖਾਂਗੇ। ਇਹ ਜਿੱਥੇ ਵੀ ਕਿਤੇ ਬਿਰਲਾ ਨੇ, ਪਸ਼ੂ ਨੇੜੇ ਨਾ ਹੋਵੇ। ਜਿਵੇਂ ਆਹ ਬਿਰਲਾ ਆਪਣੀ, ਚਲੋ ਖੁਰਲੀ ਆਪਾਂ ਹੁਣ ਜਿਹੜੀ ਨਵੀਂ ਬਣਾਵਾਂਗੇ ਮਿਸਤਰੀ ਲਾ ਕੇ, ਤੇ ਫਿਰ ਵੀ ਐ ਸਾਰੇ ਆਪਣੇ ਟੀਪ ਕਰੀ ਹੋਈ ਸੀ, ਟੀਪ ਲੈ ਗਈ ਹੁਣ। ਤੇ ਇਹ ਚੰਗੀ ਤਰ੍ਹਾਂ ਸਪਰੇਅ ਕਰਨੀ ਹੈ ਚਾਰੇ ਪਾਸੇ।
ਜਿਵੇਂ ਆਹ ਬਿਰਲਾਂ ਨੇ ਸਾਰੀਆਂ, ਐ ਧਿਆਨ ਨਾਲ ਖੁਰਲੀ 'ਚ ਵੀ ਦਵਾਈ ਨਾ ਪਵੇ ਤੇ ਐ ਚੰਗੀ ਤਰ੍ਹਾਂ, ਕਿਉਂਕਿ ਇੱਥੇ ਹੀ ਇਹਨੇ ਸਾਰੇ ਨੇ ਆਂਡੇ ਦੇਣੇ ਨੇ। ਹੁਣ ਜਿਵੇਂ ਆਹ ਫਰਸ਼ ਹੁੰਦਾ ਆਪਣਾ, ਇਹਨੂੰ ਵੀ ਟੀਪ ਕਰਾਉਣਾ ਜ਼ਰੂਰੀ ਹੈ। ਆਪਾਂ ਜਦੋਂ ਹੁਣ ਨਵਾਂ ਪੱਟ ਕੇ ਫਰਸ਼ ਲਾਵਾਂਗੇ, ਇਹਨੂੰ ਟੀਪ ਕਰਾਵਾਂਗੇ। ਜਿਆਦੇ ਗਰਮਾਲਾ ਨਹੀਂ ਮਾਰਦੇ, ਕਈ ਵਾਰੀ ਪਸ਼ੂ ਤਿਲਕ ਜਾਂਦਾ, ਬਟ ਟੀਪ ਕਰਾਉਣਾ ਜ਼ਰੂਰੀ ਹੈ, ਬਿਰਲਾ ਨਾ ਹੁਣ। ਜਿਵੇਂ ਆ ਕਿੱਲੇ ਕੁੱਲੇ ਆਪਾਂ ਪੱਟ ਕੇ ਸਾਰੀਆਂ ਦੂਜੀਆਂ ਲਾਵਾਂਗੇ ਲੋਹੇ ਦੀਆਂ ਐਂਗਲਾਂ ਬੰਨਣ ਵਾਸਤੇ, ਆ ਇਹਨਾਂ ਦੇ ਵਿੱਚ ਇਹਨਾਂ ਨੇ ਆਂਡੇ ਦੇਣੇ ਆ ਮੇਨ। ਜੇ ਤੁਸੀਂ ਇਹਦੇ ਤੇ ਸਪਰੇਅ ਕਰਦੇ ਰਹੋਗੇ, ਮੈਂ ਗਾਰੰਟੀ ਕਰਦਾ ਵੀ ਚਿਚੜੀ ਤੁਹਾਡੇ ਨਾਂ ਨਿਸ਼ਾਨ ਖਤਮ ਹੋ ਜਾਣਾ। ਬਟ ਆਪਾਂ ਕੀ ਕਰਦੇ ਹਾਂ, ਕਈ ਵਾਰੀ ਪਸ਼ੂ ਦੇ ਦਵਾਈ ਲਾਉਣ 'ਚ ਜ਼ਿਆਦਾ ਇੰਟਰਸਟ ਦਿੰਨੇ ਆ। ਪਸ਼ੂ ਤੇ ਦਵਾਈ ਘੱਟ ਤੋਂ ਘੱਟ ਲਾਓ, ਕੋਈ ਜ਼ਿਆਦਾ ਉਹਦਾ ਉਹ ਨਹੀਂ, ਤੇ ਕਿਉਂਕਿ ਉਹ ਕੰਟੈਕਟ ਜਿੰਨੀਆਂ ਚਿਚੜੀਆਂ ਆ ਗਈਆਂ ਕੰਟੈਕਟ 'ਚ ਮਰ ਜਾਣਾ। ਇੱਥੇ ਸਾਰੇ ਆਂਡੇ ਉਂਡੇ ਪਏ ਨੇ ਇਹਨਾਂ ਦੇ, ਇੱਥੇ ਮਾਦਾ ਰਹਿੰਦੀਆਂ ਨੇ ਆ ਬਿਰਲਾਂ 'ਚ। ਤਾਂ ਇੱਥੇ ਦਵਾਈ ਜਿਹੜੀ ਛਿੜਕਣੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਫਾਰਮ ਦੇ ਵਿੱਚ। ਚਿਚੜੀ ਬਹੁਤ ਘੱਟ ਆ ਜਿਹੜੀ ਉਹ ਤੁਹਾਡੇ ਫਾਰਮ ਦੇ ਵਿੱਚ ਆਊਗੀ। ਤੇ ਬਾਕੀ ਮੈਂ ਦੁਬਾਰਾ ਫੇਰ ਉਹ ਕਹਿਣਾ ਵੀ ਚਿਚੜੀ ਆ ਜਿਹੜੀ ਬਹੁਤ ਖਤਰਨਾਕ ਹੈ, ਪੈਰਾਸਾਈਟ ਹੈ, ਇਹ ਬਹੁਤ ਜ਼ਿਆਦਾ ਬਿਮਾਰੀਆਂ ਦਾ ਕਾਰਨ ਬਣਦੀ ਹੈ ਤੇ ਇਹਨੂੰ ਆਪਾਂ ਸੁਖਾਲੇ ਈਜ਼ੀ ਨਾ ਲਈਏ। ਇਹਨੂੰ ਕੰਟਰੋਲ ਕਰਨ ਵਾਸਤੇ ਤੁਸੀਂ ਜਿਹੜੀ ਐਮੀਟਰਾਜ਼ ਦਵਾਈ ਹੈ ਪਸ਼ੂ ਦੇ ਦੋ ਐਮ ਐਲ ਲਾ ਸਕਦੇ ਹੋ ਇੱਕ ਲੀਟਰ ਚ ਘੋਲ ਕੇ ਚੰਗੀ ਤਰ੍ਹਾਂ, ਤੇ ਚਾਲੀ ਲੀਟਰ ਦੀ ਢੋਲੀ ਦੇ ਵਿੱਚ ਤੀਹ ਪੈਂਤੀ ਐਮ ਐਲ ਪਾ ਕੇ ਤੁਸੀਂ ਚੰਗੀ ਤਰ੍ਹਾਂ ਜਿੱਥੇ ਜਿੱਥੇ ਤੁਹਾਨੂੰ ਬਿਰਲਾ ਲੱਗਦੀਆਂ ਉਹਦੀਆਂ ਸਾਰੀਆਂ ਸਪਰੇਅ ਕਰ ਦਿਓ, ਕਿਉਂਕਿ ਕੁਝ ਕੁ ਖਤਰਨਾਕ ਬਿਮਾਰੀਆਂ ਨੇ। ਕਿਉਂਕਿ ਹੁਣ ਕੋਈ ਵੀ ਬਿਮਾਰੀ ਇੱਕ ਪਸ਼ੂ ਨੂੰ ਚਾਹੇ ਬਲੱਡ 'ਚ ਹੈ, ਉਹ ਜਦੋਂ ਕੰਟੈਕਟ ਬੇਸ ਹੁੰਦੀ ਹੈ, ਚਿਚੜੀ ਖਾਂਦੀ ਆ, ਬਲੱਡ ਪੀਂਦੀ ਆ, ਡਿੱਗ ਕੇ ਦੂਸਰੇ ਪਸ਼ੂ ਦੇ ਲੱਗ ਜਾਂਦੀ ਹੈ, ਉਦੋਂ ਉਹ ਬਿਮਾਰੀਆਂ ਜਿਹੜੀਆਂ ਉਹ ਟਰਾਂਸਮਿਟ ਹੁੰਦੀਆਂ ਨੇ, ਦੁੱਧ ਘਟਾ ਦਿੰਦੀਆਂ ਨੇ, ਪਸ਼ੂ ਦੀ ਜਿਹੜੀ ਫਰਟੀਲਿਟੀ ਆ ਫਰਟੀਲਿਟੀ ਘਟਾ ਦਿੰਦੀਆਂ ਨੇ। ਕਈ ਵਾਰ ਤਾਂ ਅਬੋਰਸ਼ਨ ਵੀ ਕਰ ਜਾਂਦਾ, ਬਲੱਡ ਘਟ ਜਾਂਦਾ ਪਸ਼ੂ ਦੇ ਵਿੱਚ, ਅਬੋਰਸ਼ਨ ਵੀ ਚਿਚੜੀਆਂ ਰਾਹੀਂ ਕਰ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਜਿਹੜੀ ਇਹਨੇ ਖੂਨ ਪੀਣਾ, ਚੌਵੀ ਘੰਟੇ ਇਹਨੇ ਤਾਂ ਪਸ਼ੂ ਦੇ ਉੱਪਰ ਲੱਗਿਆ ਰਹਿਣਾ। ਤੁਸੀਂ ਲਾ ਲਓ ਵੀ ਚੌਵੀ ਘੰਟਿਆਂ ਦੇ ਵਿੱਚ ਇਹਨੇ ਕਿੰਨਾ ਜਿਹੜਾ ਖੂਨ ਆ ਪਸ਼ੂ ਦਾ ਉਹ ਪੀ ਜਾਣਾ। ਤਾਂ ਇਸ ਤਰ੍ਹਾਂ ਆਪਾਂ ਫਾਰਮ ਦੇ ਵਿੱਚ ਸਾਰੇ ਜਿਹੜੀ ਸਪਰੇਅ ਆ ਉਹ ਕਰ ਸਕਦੇ ਆ। ਪਸ਼ੂ ਜਦੋਂ ਤੁਹਾਡੇ ਦੂਰ ਹੋਣ, ਤੇ ਹੁਣ ਦਿਨੇ ਆਪਣਾ ਸਾਰਾ ਦਿਨ ਪਸ਼ੂ ਖੁਰਲੀ ਤੋਂ ਪਰਾਂ ਰਹਿਣਗੇ ਤੇ ਆਥਣੇ ਸ਼ਾਮ ਨੂੰ ਪਸ਼ੂ ਬੰਨਾਂਗੇ। ਪਰ ਇਹ ਤੁਸੀਂ ਕਰਕੇ ਦੇਖਿਓ ਵੀ ਮੈਂ ਗਰੰਟੀ ਆ ਵੀ ਕਦੇ ਵੀ ਤੁਹਾਡੇ ਜਿਹੜੇ ਫਾਰਮ ਦੇ ਵਿੱਚ ਚਿਚੜੀ ਦੀ ਜਿਹੜੀ ਸਮੱਸਿਆ ਉਹ ਨਹੀਂ ਆਉਂਦੀ। ਜੇ ਕੋਈ ਬਾਹਰੋਂ ਪਸ਼ੂ ਲਿਆਉਣੇ ਹੋ, ਮੰਨ ਲਓ ਕੋਈ ਪਸ਼ੂ ਤੁਸੀਂ ਨਵਾਂ ਲੈ ਲਿਆ, ਭਾਵੇਂ ਚਿਚੜੀਆਂ ਨਹੀਂ ਆ, ਉਹਨੂੰ ਪੰਜ ਸੱਤ ਦਿਨ ਪਸ਼ੂ ਨੂੰ ਕੀ ਕਰਨਾ, ਤੁਸੀਂ ਦੂਜੇ ਪਸ਼ੂਆਂ ਨੂੰ ਦੂਰ ਰੱਖਣੋ, ਉਹਤੇ ਦਵਾਈ ਲਾਓ, ਕਿਉਂਕਿ ਕਈ ਵਾਰੀ ਹੋ ਸਕਦਾ ਉਹਦੇ ਤੇ ਐਗ ਐਗ ਤਾਂ ਪਰ ਬਿਰਲਾ ਚ ਹੁੰਦੇ ਨੇ ਆਪਣੇ, ਲਾਰਵਾ ਹੋ ਸਕਦਾ ਤੇ ਨਿੰਫ ਹੋ ਸਕਦਾ, ਉਸ ਤੋਂ ਬਾਅਦ ਅਡਲਟ ਹੈ, ਅਡਲਟ ਹੋ ਸਕਦਾ, ਜਾਂ ਦੋ ਚਾਰ ਬੱਚੇ ਦੇ ਵਾਲੀਆਂ ਮਾਦਾਂ ਹੋ ਜਾਂਦੀਆਂ ਨੇ ਜਿਨ੍ਹਾਂ ਨੇ ਡਿੱਗਣਾ ਹੁੰਦਾ ਖੂਨ ਪੀ ਕੇ, ਤੇ ਉਹ ਚੀਜ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਆਪਾਂ ਚੰਗੀ ਤਰ੍ਹਾਂ ਜਿਹੜੀ ਦਵਾਈ ਆ ਇਹਨੂੰ ਛਿੜਕਾਅ ਕਰਨਾ ਚੰਗੀ ਤਰ੍ਹਾਂ, ਜਿੱਦਾਂ ਆਪਾਂ ਗੱਚ ਕਰਦੇ ਆ ਸਾਰੇ ਕਾਸ਼ੇ ਨੂੰ, ਉਸ ਤੋਂ ਬਾਅਦ ਹੀ ਇਹਦਾ ਜਿਹੜਾ ਰਿਜ਼ਲਟ ਆ ਉਹ ਚੰਗੀ ਤਰ੍ਹਾਂ ਦੇਖਣ ਨੂੰ ਮਿਲੂਗਾ। ਤੇ ਬਹੁਤ ਵਧੀਆ ਇਹ ਕਾਰਗਰ ਤਰੀਕਾ। ਤੇ ਪਸ਼ੂ ਦੀ ਦਵਾਈ ਘੱਟ ਤੋਂ ਘੱਟ ਹੀ ਲਾਇਆ ਕਰੋ ਅਣਸਰਦੇ ਨੂੰ, ਉਹ ਟੀਕੇ ਵੀ ਘੱਟ ਤੋਂ ਘੱਟ ਲਾਓ, ਕਿਉਂਕਿ ਉਹਨਾਂ ਦਾ ਕੋਈ ਰਿਜ਼ਲਟ ਨਹੀਂ ਹੈਗਾ, ਮਹਿੰਗੇ ਪੈਂਦੇ ਨੇ ਐਵੇਂ। ਇਹ ਦਵਾਈ ਸਸਤੀ ਪੈਂਦੀ ਆ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਉੱਥੇ ਉੱਥੇ ਤੁਸੀਂ ਆਪਦੇ ਫਾਰਮ ਦੇ ਵਿੱਚ ਜਿਹੜੀ ਦਵਾਈ ਆ ਇਹ ਮਾਰ ਸਕਦੇ ਹੋ, ਤੇ ਬਹੁਤ ਵਧੀਆ ਜਿਹੜਾ ਇਹਦਾ ਰਿਜ਼ਲਟ ਹੈ ਉਹ ਦੇਖਣ ਨੂੰ ਮਿਲੂਗਾ। ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook ਜਿਹੜਾ ਪੇਜ ਆਪਣਾ ਲਾਈਕ, ਸ਼ੇਅਰ ਤੇ ਫੋਲੋ ਕਰਿਓ। ਧੰਨਵਾਦ ਜੀ।